ਭਾਲਦਾ ਵਾ, ਕੋਈ ਕੋਕ ਭਾਲਦਾ, ਕੋਈ ਲਿਮਕਾ ਭਾਲਦਾ। ਤੇ ਜੇ ਆਹ ਚੀਜ਼ਾਂ ਦੇ ਹੋ ਜਾਓਗੇ ਮਿੱਤਰੋ ਨੇੜ ਨੂੰ, ਬਦਾਮ, ਕਾਜੂ ਕਿੰਨਾ ਕੁਛ ਪਿਆ ਦੇਖ ਲਓ, ਤੇ ਬਿਮਾਰੀਆਂ ਤੋਂ ਹੋ ਜਾਓਗੇ ਦੂਰ।
ਪਰ ਇਹ ਚੀਜ਼ਾਂ ਮਹਾਰਾਜ ਦੀਆਂ ਜਿਹੜੀਆਂ ਇਤਿਹਾਸਕ ਚੀਜ਼ਾਂ ਜੀ, ਜਿਹੜਾ ਵਿਰਸਾ ਪੁਰਾਣਾ ਆਪਣਾ ਹਨਾ, ਇਤਿਹਾਸ ਜਿਹੜਾ ਜਿਹਦੇ ਨਾਲ ਜੋੜਿਆ ਵਾ, ਉਹ ਮਹਾਰਾਜ ਦਾ ਸਾਰਾ ਕੁਝ ਰੱਖਿਆ ਆਪਣਾ।
ਹਾਂਜੀ, ਠੀਕ ਹੈ ਜੀ,
ਜਿਹੜੀਆਂ ਖੁਰਾਕਾਂ, ਪੁਰਾਣੀਆਂ ਖੁਰਾਕਾਂ ਜਿਹੜੀਆਂ ਆਪਣੀਆਂ,
ਠੀਕ। ਕੀ ਕੀ ਚੀਜ਼ ਪਾਉਂਦੇ ਆ ਜੀ ਇਹ 'ਚ?
ਇਹ 'ਚ ਸਾਰਾ ਡਰਾਈ ਫਰੂਟ ਹੀ ਹੁੰਦਾ ਜੀ।
ਨਹੀਂ, ਤੁਹਾਨੂੰ ਵੀ ਪਾ ਦੇਣੀ ਹੈ ਜੀ, ਤੁਹਾਡੀ ਵੀ ਚੰਗੀ ਚੀਜ਼ ਹੀ ਪੀਂਦੇ ਆ ਜੀ, ਕੋਈ ਠੇਕੇ ਤੇ ਤਾਂ ਨਹੀਂ ਖੜੇਗੇ। ਮਿੱਤਰੋ, ਫਰੀਦਕੋਟ ਦੇ ਵਿੱਚ ਲੈ ਆਏ ਆ ਬਾਬਾ ਜੀ ਕੋਲੇ ਤੁਹਾਨੂੰ। ਲਓ ਵੀ ਮਿੱਤਰੋ, ਹਰੇਕ ਬੰਦਾ ਠੰਡਾ ਭਾਲਦਾ ਵਾ, ਕੋਈ ਕੋਕ ਭਾਲਦਾ, ਕੋਈ ਲਿਮਕਾ ਭਾਲਦਾ। ਤੇ ਜੇ ਆਹ ਚੀਜ਼ਾਂ ਦੇ ਹੋ ਜਾਓਗੇ ਮਿੱਤਰੋ ਨੇੜ ਨੂੰ, ਬਦਾਮ, ਕਾਜੂ ਕਿੰਨਾ ਕੁਛ ਪਿਆ ਦੇਖ ਲਓ, ਤੇ ਬਿਮਾਰੀਆਂ ਤੋਂ ਹੋ ਜਾਓਗੇ ਦੂਰ। ਕੱਲੀ ਕੱਲੀ ਚੀਜ਼ ਦਿਖਾ ਦਿੰਦੇ ਆ ਮਿੱਤਰੋ, ਖਾਸ ਖਾਸ ਪਈ ਆ, ਬਦਾਮ ਪਏ ਆ, ਕਾਜੂ ਪਏ ਆ, ਕਈਆਂ ਚੀਜ਼ਾਂ ਦਾ ਤਾਂ ਮੈਨੂੰ ਨਾਂ ਨਹੀਂ ਪਤਾ, ਬਾਬਾ ਜੀ ਨੂੰ ਪੁੱਛਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਾਇਮ ਆ ਸਿਹਤਾਂ ਜੀ? ਕਿੰਨੇ ਕੁ ਟਾਈਮ ਤੋਂ ਆਪਾਂ ਲਾ ਰਹੇ ਆ ਜੀ?
ਆਪਾਂ ਨੂੰ ਇਹ ਥੋੜਾ ਟਾਈਮ ਹੀ ਹੋਇਆ ਜੀ, ਤਿੰਨ ਦਿਨ ਹੋਏ ਆ ਆਪਾਂ ਨੂੰ।
ਤਿੰਨ ਦਿਨ ਹੀ ਹੋਏ ਆ ਜੀ। ਠੀਕ ਆ ਜੀ। ਤੇ ਕਿਵੇਂ ਲੋਕ ਰੁਕ ਰਹੇ ਆ ਜੀ?
ਹਾਂ, ਵਧੀਆ ਵਧੀਆ ਰਿਸਪੌਂਸ।
ਵੈਸੇ ਦੇਖਿਆ ਜਾਵੇ ਠੇਕੇ ਤੇ ਇਕੱਠ ਬਾਹਲਾ ਹੁੰਦਾ ਜੀ।
ਠੇਕੇ ਤੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜਿੱਦਾਂ ਹੀ ਚੱਲਦਾ।
ਹਾਂਜੀ
ਪਰ ਇਹ ਚੀਜ਼ਾਂ ਮਹਾਰਾਜ ਦੀਆਂ ਜਿਹੜੀਆਂ ਇਤਿਹਾਸਕ ਚੀਜ਼ਾਂ ਜੀ, ਜਿਹੜਾ ਵਿਰਸਾ ਪੁਰਾਣਾ ਆਪਣਾ ਹਨਾ, ਇਤਿਹਾਸ ਜਿਹੜਾ ਜਿਹਦੇ ਨਾਲ ਜੋੜਿਆ ਵਾ, ਉਹ ਮਹਾਰਾਜ ਦਾ ਸਾਰਾ ਕੁਝ ਰੱਖਿਆ ਆਪਣਾ।
ਹਾਂਜੀ, ਠੀਕ ਹੈ ਜੀ,
ਜਿਹੜੀਆਂ ਖੁਰਾਕਾਂ, ਪੁਰਾਣੀਆਂ ਖੁਰਾਕਾਂ ਜਿਹੜੀਆਂ ਆਪਣੀਆਂ,
ਠੀਕ। ਕੀ ਕੀ ਚੀਜ਼ ਪਾਉਂਦੇ ਆ ਜੀ ਇਹ 'ਚ?
ਇਹ 'ਚ ਸਾਰਾ ਡਰਾਈ ਫਰੂਟ ਹੀ ਹੁੰਦਾ ਜੀ। ਗੁਲਾਬ ਦੇ ਪੱਤੇ ਹੁੰਦੇ ਆ ਜੀ, ਕਾਜੂ ਹੁੰਦੇ, ਬਦਾਮ ਹੁੰਦੇ, ਖਸਖਸ, ਛੋਟੀ ਇਲਾਇਚੀ ਤੇ ਹੋਰ ਸ਼ੱਕਰ ਹੋ ਗਈ ਜੀ।
ਹਾਂਜੀ, ਠੀਕ ਹੈ ਜੀ। ਤੇ ਕਿੰਨੇ ਕੁ ਦਾ ਗਲਾਸ ਦਿੰਦੇ ਆ ਜੀ ਇਹਦਾ?
ਗਲਾਸ ਆਪਣਾ ਇੱਕ ਜੀ, ਬਸ ਇੱਕ ਹੀ ਰੱਖਿਆ ਗਲਾਸ ਜੀ, ਪੰਜਾਹ ਤੋਂ ਸ਼ੁਰੂ ਆ ਗਲਾਸ ਆਪਣਾ।
ਅੱਛਾ, ਪੰਜਾਹ ਰੁਪਏ ਦਾ ਇੱਕ ਗਲਾਸ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਹ ਚੀਜ਼ਾਂ ਦੇ ਜੇ ਨੇੜ ਨੂੰ ਹੋ ਜਾਓਗੇ, ਬਿਮਾਰੀਆਂ ਤੋਂ ਦੂਰ ਨੂੰ ਹੋ ਜਾਓਗੇ। ਤੇ ਮਿੱਤਰੋ, ਆਹ ਚੀਜ਼ ਦਾ ਮੈਂ ਨਾ ਚਿੰਤਾ ਵਾ ਇਹ ਚੀਜ਼ ਦੀ ਵੀ, ਕਿਉਂਕਿ ਠੇਕਿਆਂ ਦੇ ਇਕੱਠ ਬਹੁਤ ਜ਼ਿਆਦਾ ਹੁੰਦਾ ਮਿੱਤਰੋ। ਇੱਥੇ ਦੇਖ ਲਓ, ਆ ਬਾਈ ਹੁਣੀ ਦੋ ਜਾਣੀ ਖੜੇ ਆ। ਚੰਗੀਆਂ ਚੀਜ਼ਾਂ ਮਿੱਤਰੋ ਖਾਓ ਪੀਓਗੇ ਤਾਂ ਬਿਮਾਰੀਆਂ ਦੇ ਨੇੜ ਨਹੀਂ ਜਾਓਗੇ, ਲੀਵਰ ਨਹੀਂ ਤੁਹਾਡਾ ਖਰਾਬ ਹੋਊਗਾ ਜੇ ਇਹੋ ਜਿਹੀਆਂ ਚੀਜ਼ਾਂ ਠੰਡੀਆਂ ਖਾਓ ਪੀਓਗੇ। ਇਹ ਬਾਬਾ ਜੀ ਕਿਹੜਾ ਰਾਹ ਕਿਹੜਾ ਜੀ?
ਇਹ ਬਾਬਾ ਕੋਟਕਪੂਰਾ ਰੋਡ ਆ ਗਿਆ ਜੀ, ਇੱਧਰ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਚੁਰਸਤਾ, ਇੱਧਰ ਫਰੀਦਕੋਟ ਆ ਗਿਆ, ਇੱਧਰ ਅੰਮ੍ਰਿਤਸਰ ਰੋਡ ਦੇ ਪੁਲ ਦੇ ਕੋਲੇ, ਚਹਿਲਾਂ ਵਾਲਾ ਪੁਲ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਤੇ ਆਹ ਤੁਹਾਨੂੰ ਚੌਂਕ ਦਿਖਾ ਦਿੰਨੇ ਆ। ਤੇ ਆਹ ਚੌਂਕ ਦੇ ਵਿੱਚ ਦੀ ਲੰਘਦੇ ਆ ਕਿਤੇ ਨਾ, ਤੇ ਬਾਬਾ ਜੀ ਇੱਧਰ ਖੜਦੇ ਆ ਨਹਿਰ ਕੋਲੇ, ਤੇ ਜਰੂਰ ਬਾਬਾ ਜੀ ਕੋਲੇ ਖੜ ਕੇ ਨਾ ਪੰਜਾਹ ਰੁਪਏ ਦਾ ਗਲਾਸ ਹੀ ਆ ਮਿੱਤਰੋ, ਕੋਈ ਬਾਹਲਾ ਮਹਿੰਗਾ ਨਹੀਂਗਾ। ਤੇ ਟਾਈਮ ਬਾਬਾ ਬਹੁਤ ਲੱਗ ਜਾਂਦਾ ਹੋਊ ਇਹਨੂੰ ਫਿਰ।
ਐਵੇਂ ਨੂੰ ਘੰਟਾ ਚਾਹੀਦਾ ਜੀ।
ਅੱਛਾ ਜੀ,
ਪਹਿਲਾਂ ਮੰਨ ਲਓ ਲੱਗਦਾ ਰਸਤ ਪਾਈ ਦੀ ਆ ਜੀ, ਫਿਰ ਉੱਥੇ ਰਗੜਾ ਅ, ਕਰੀਦਾ ਮਹਾਰਾਜ ਦਾ ਸਲੋਤਰ ਸੁਨਹਿਰੇ ਦੇ ਨਾਲ, ਫਿਰ ਅਰਦਾਸ ਹੁੰਦੀ ਆ ਜੀ, ਫਿਰ ਉਸ ਤੋਂ ਬਾਅਦ ਵਰਤਾਰਾ ਜਿਹੜਾ ਵਰਤਦਾ ਵਾ ਮਹਾਰਾਜ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਘੰਟਾ ਡੇਢ ਘੰਟਾ ਭਾਲਦਾ ਜੀ, ਬਾਕੀ ਜਿੰਨਾ ਚੰਗਾ ਰਗੜਿਆ ਜਾਵੇ ਓਨਾ ਹੀ ਚੰਗਾ ਸਿਹਤ ਲਈ।
ਠੀਕ ਹੈ ਜੀ।
ਇੱਕ ਗਲਾਸ ਦਿਓ ਜੀ।
ਉਹਦੀ ਵੀ ਬਣਾਉਂਦੇ ਆ ਜੀ।
ਇੱਕ ਗਲਾਸ ਦੇ ਦਿਓ।
ਆ ਵੀਰੇ ਦਿਖਾਇਓ, ਆਇਓ।
ਫਿਰ ਵਧੀਆ ਬਣਦੀ ਹੈ ਜੀ।
ਆਹ ਦੇਖੋ ਮਿੱਤਰੋ, ਆਹ ਚੀਜ਼ ਦੇ ਵਿੱਚ ਤਿਆਰ ਹੁੰਦਾ ਇਹ। ਇਹਦੇ ਵਿੱਚ ਮਿੱਤਰੋ ਰਗੜ ਰਗੜ ਕੇ ਫੇਰ ਚੀਜ਼ ਬਣਦੀ ਆ। ਆਹ ਘੋਟਣਾ ਪਿਆ ਮਿੱਤਰੋ, ਇਹਨੂੰ ਘੋਟਣਾ ਕਹਿੰਦੇ ਆ। ਤੇ ਇਹ ਇਹ ਬਾਬਾ ਜੀ ਫਿਰ ਕੌਣ ਚਲਾਉਂਦਾ ਇੰਨਾ ਭਾਰਾ ਜੀ? ਅੱਛਾ ਜੀ, ਤੁਸੀਂ ਨਹੀਂ ਚਲਾਇਆ ਕਿਤੇ ਜੀ? ਠੀਕ ਆ ਬਾਬਾ ਜੀ, ਤੁਸੀਂ ਵੀ ਚਲਾਉਂਦੇ ਆ ਜੀ ਫਿਰ?
ਇਹ ਤਕਨੀਕ ਹੀ ਹੁੰਦੀ ਹੈ ਜੀ ਇੱਕ, ਜਣਾ ਖਣਾ ਨਹੀਂ ਇਹਨੂੰ ਚਲਾ ਸਕਦਾ, ਬਸ ਤਕਨੀਕ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਕਿੰਨਾ ਕੁ ਟਾਈਮ ਲੱਗ ਜਾਂਦਾ ਜੀ ਇਹਨੂੰ ਰਗੜਨ 'ਚ?
ਸੁੱਕਾ ਆਪਾਂ ਰਗੜ ਨਹੀਂ ਸਕਦੇ, ਇਹਨੂੰ ਘੰਟਾ ਲੱਗ ਜਾਂਦਾ।
ਠੀਕ ਹੈ ਜੀ।
ਹਾਂਜੀ, ਬਾਕੀ ਰਸਤ ਦੇ ਹਿਸਾਬ ਨਾਲ ਜੀ ਕਿੰਨੀ ਕੁ ਰਸਤ ਪਾਉਂਦੇ ਆ ਆਪਾਂ, ਇਕੱਠੀ ਰਸਤ ਰਗੜੀ ਦੀ ਆ, ਡੇਢ ਘੰਟਾ ਲੱਗ।
ਲਓ ਵੀ ਠੀਕ ਹੈ ਜੀ। ਨਹੀਂ ਹੁਣ ਤੁਹਾਨੂੰ ਤਿੰਨ ਕੁ ਦਿਨ ਹੋ ਗਏ ਜੀ, ਤੇ ਇੱਕ ਵਾਰੀ 'ਚ ਤਿਆਰ ਕੀਤਾ ਕਿ ਦੋ ਵਾਰੀ ਤਿਆਰ ਕਰ ਲਿਆ? ਕਿੰਨਾ ਕੁ ਲੱਗ ਜਾਂਦਾ ਜੀ?
ਇਹ ਆਪਾਂ ਦਿਨ ਚ ਤਿੰਨ ਚਾਰ ਰਗੜੇ ਦਾ ਲਾਈਦੇ ਆ ਜੀ, ਦਿਨ ਦੇ ਵਿੱਚ ਤਿੰਨ ਗਾਹਕ ਰੁਕ ਰਿਹਾ ਜੀ।
ਠੀਕ ਹੈ ਜੀ। ਗਾਹਕ ਗਾਹਕ ਵਧੀਆ ਰੁਕ ਰਿਹਾ ਜੀ? ਠੀਕ ਹੈ ਜੀ।
ਬਾਕੀ ਜਿਵੇਂ ਜਿਵੇਂ ਪਤਾ ਲੱਗਦਾ ਸੰਗਤ ਵਧੀਆ।
ਬਾਕੀ ਬਾਬਾ ਜੀ ਹੋਰ ਗੱਲ ਹੈ।
ਮਿੱਤਰੋ ਮਾਫੀ ਚਾਹੁੰਦੇ ਆ ਬਈ ਮੈਕ ਹੈ ਨਹੀਂ ਸੀ ਕੋਲੇ, ਘਰੇ ਪਏ ਰਹਿ ਗਏ ਮੈਕ। ਲਓ ਵੀ ਮਿੱਤਰੋ, ਆਹ ਚੌਂਕ ਆ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਚੌਂਕ ਆ। ਇਹ ਚੌਂਕ ਦੇ ਵਿੱਚ ਜਦੋਂ ਤੁਸੀਂ ਲੰਘੋਗੇ ਤੇ ਨਹਿਰ ਕੋਲੇ ਬਾਬਾ ਜੀ ਖੜੇ ਮਿਲਣਗੇ ਤੁਹਾਨੂੰ, ਤੇ ਜਰੂਰ ਬਾਬਾ ਜੀ ਕੋਲੇ ਰੁਕ ਕੇ ਜਾਣਾ ਜੀ। ਪੰਜਾਹ ਰੁਪਏ ਦਾ ਗਲਾਸ ਹੀ ਆ, ਕੋਈ ਬਾਹਲਾ ਮਹਿੰਗਾ ਨਹੀਂਗਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਜੀ।